ਹਾਂਜੀ, ਆਹ ਮੁੰਡਾ ਆ ਗਿਆ ਆਪਣਾ ਇੰਦਰ ਤੇ ਆਪਣਾ ਚਾਚਾ ਇਹ ਪ੍ਰੀਤ, ਤੇ ਪਹੁੰਚ ਗਏ ਏਅਰਪੋਰਟ ਪਰ। ਹੁਣ ਅਸੀਂ ਚੱਲੇ ਆਂ ਸਮਾਨ ਜਮ੍ਹਾਂ ਕਰਾਉਣ। ਠੀਕ ਹੈ ਇੰਦਰ?
ਚਲੋ ਜੀ।
ਚਲੋ ਜੀ, ਓਕੇ, ਤੁਰ ਪੋ ਅੜੀ ਹੁਣ ਜੀ। ਅਸੀਂ ਬੈਠੇ ਹਾਂ ਹਲੇ ਜੀ ਏਅਰਪੋਰਟ ਪਰ ਜਦੇ। ਆਹ ਦੇਖ ਲਓ ਫਲਾਈਟ 11:15 ਤੇ ਉੱਡਣੀ 11:15, ਹੁਣ 11:50 ਤੇ ਲੇਟ ਹੋ ਗਈ। ਬੈਠੇ ਆ ਸਾਰੇ ਲੋਕ ਉਰੇ। ਆ ਇੰਦਰ ਸੈਣੀ ਬੈਠਾ, ਚਾਚ ਬੈਠਾ, ਪਾਣੀ ਤਿਆਹ ਲੱਗੀ ਦੀ, ਪਾਣੀ ਮੰਗਾਇਆ। ਹਾਂਜੀ, ਆ ਇਹਨਾਂ ਨੇ ਹੁਣ ਮੋਹਰਾਂ ਮਾਹਰਾਂ ਜਿਹੀਆਂ ਲਾ ਕੇ ਤੋਰਿਆ ਤਾ ਜੀ ਸਾਨੂੰ। ਆ ਹੁਣ ਲੱਗੇ ਵਾੜਨ। ਆ ਪੌੜੀ ਲਾਤੀ ਦੂਈ ਕੋਠੇ ਵਾਲੀ, ਉਹ ਜਹਾਜ਼ ਨੂੰ ਜਿਹੜੀ ਇੰਡੀਆ ਲਾਈ ਹੁੰਦੀ ਘਰਾਂ ਨੂੰ। ਮੀਂਹ ਪੈਂਦਾ ਜੀ, ਲੱਗੇ ਚੜ੍ਹਨ। ਹਾਂਜੀ, ਆ ਪਹੁੰਚ ਗਏ ਹੁਣ ਅਸੀਂ ਇੱਥੇ, ਆਪਣੇ ਪਿੰਡ ਦੇ ਮੁੰਡੇ ਲੈਣ ਆ ਗਏ ਸੀ ਜੀ। ਤੇ ਆ ਹੁਣ ਹੋਟਲ ਵੱਲ ਨੂੰ ਜਾ ਰਹੇ ਹਾਂ ਅਸੀਂ। ਤੇ ਮੁੰਡੇ ਨੇ ਦੱਸਿਆ, ਕਹਿੰਦਾ ਵੀ ਇੰਗਲੈਂਡ ਦੇ ਵਿੱਚ ਜਿਹੜੀ ਮੈਕਸੀਮਮ ਸਪੀਡ ਹੈ ਉਹ ਹੈਗੀ ਹੈ 70 ਦੀ, 70 ਦੇ ਉੱਪਰ ਜਾ ਨਹੀਂ ਸਕਦੇ ਆਪਾਂ। ਜਿਵੇਂ ਅੱਡ ਅੱਡ ਕੰਟਰੀਆਂ 'ਚ, ਇਟਲੀ 'ਚ ਜਿਵੇਂ 130 ਦੀ ਹੈ, ਜਰਮਨ 'ਚ ਅਨਲਿਮਟਿਡ ਹੈ, ਔਰ ਇਹ 70 ਦੀ ਹੈ। ਤੇ ਹੁਣ ਹੋਟਲ ਨੂੰ ਜਾ ਰਹੇ ਹਾਂ ਅਸੀਂ, ਬਸ ਪਹੁੰਚ ਗਏ ਇੱਥੇ। ਹਾਂਜੀ, ਤੇ ਅਸੀਂ ਫਿਰ ਆਉਂਦੇ ਹੋਏ ਸਾਊਥ ਹਾਲ ਰੁਕ ਗਏ। ਤੇ ਆਹ ਦੇਖੋ, ਆਪਣੇ ਬੰਦੇ ਨੇ ਕਿਸੇ ਨੇ ਇੰਡੀਆ ਵਾਲੀ ਜਿਹੜੀ ਬੱਸ ਹੁੰਦੀ ਹੈ, ਉਹਦਾ ਹੀ ਬਣਾਇਆ ਵਾ ਰੈਸਟੋਰੈਂਟ। ਤੇ ਆ ਸਾਰਾ ਜਮੇ ਇੰਡੀਆ ਵਾਂਗ ਹੀ ਆ, ਦੁਕਾਨਾਂ ਜਿੱਕਣ ਆਪਣੇ ਹੁੰਦੀਆਂ ਨਾ ਇੰਡੀਆ ਵਾਂਗ, ਉਹ ਚੀਜ਼ਾਂ ਸਾਰੀਆਂ। ਕੁਲਚਾ ਲਿਖਿਆ ਵਾ, ਕਿਤੇ ਕੁਛ ਲਿਖਿਆ ਵਾ, ਸਾਰਾ ਸਾਊਥ ਹਾਲ ਸ਼ਹਿਰ ਹੈ। ਮਲਿਕ ਐਂਡ ਕੋ, ਪਾਕਿਸਤਾਨੀ ਦੁਕਾਨ, ਇੰਡੀਅਨ ਦੁਕਾਨਾਂ। ਤੇ ਚਾਚ ਹੈ, ਇਹ ਮੁੰਡਾ ਆਪਣੇ ਪਿੰਡ ਦਾ, ਇਹ ਲੈ ਕੇ ਆਇਆ। ਹਾਂ, ਹਾਂਜੀ ਨਬੂ ਜੀ, ਦੱਸੋ ਕੁਛ ਹੋਰ ਸਾਊਥ ਹਾਲ ਬਾਰੇ।
ਬਸ ਸਾਊਥ ਹਾਲ ਬਾਰੇ ਆਹੀ ਆ ਵੀਰ, ਅੱਗੇ ਜਾ ਕੇ ਬੈਂਕ ਮਿਲ ਜਾਣਾ ਤੁਹਾਨੂੰ ਇੰਡੀਆ ਵਾਲੇ।
ਹਾਂ, ਅਸੀਂ ਉੱਥੇ ਜਮਾਂ ਹੀ ਪਿੱਛੇ ਦੇਖਿਆ ਹੋਣਾ, ਤੁਹਾਨੂੰ ਦਿਖਾਉਂਦੇ ਆ, ICICI bank ਨਹੀਂ ਹੁੰਦਾ, ਉਹ ਪਿੱਛੇ ICICI bank ਆ ਰੋਡ ਤੇ। ਤੇ ਅੱਗੇ ਕਿਹੜਾ ਬੈਂਕ ਅੱਗੇ?
ਪੰਜਾਬ ਨੈਸ਼ਨਲ।
ਪੰਜਾਬ ਨੈਸ਼ਨਲ ਬੈਂਕ ਮੁੰਡਾ ਕਹਿੰਦਾ ਅੱਗੇ ਹੈਗਾ, ਤੁਹਾਨੂੰ ਸਾਰਾ ਦਿਖਾਉਂਦੇ ਆ। ਜਮਾਂ ਹੀ ਇੰਡੀਆ ਵਾਲਾ ਮਾਹੌਲ ਆ ਉਰੇ। ਹੁਣ ਇਸ ਟਾਈਮ ਜਿਹੜੀ ਸਾਨੂੰ ਖੁਸ਼ਬੂ ਆਉਂਦੀ ਹੈ, ਉਹ ਸਾਰੀ ਤੜਕੇ ਵਾਲੀ ਆਉਂਦੀ ਹੈ। ਜਿੱਕਣਾ ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ ਸਾਧੂ ਢਾਬੇ ਮੂਹਰੇ ਖੜੇ ਆ, ਕਿਤੇ ਖੜੇ ਆ, ਉੱਕਣਾ ਦੀ ਇਸ ਟਾਈਮ ਉਹ ਸਮੈਲ ਆਉਂਦੀ, ਜਮਾਂ ਹੀ ਇੰਡੀਆ ਵਾਲਾ ਮਾਹੌਲ ਆ ਉਰੇ। ਆ ਸਾਰਾ ਕੁਝ ਆ, ਸਾਰੀਆਂ ਦੁਕਾਨਾਂ ਦੁਕੂਨਾਂ ਜਿਹੜੀਆਂ ਕਹਿੰਦੇ ਸਿਰੇ ਤੱਕ ਇੰਡੀਅਨ ਬੰਦਿਆਂ ਦੀਆਂ ਆਪਣੇ। ਆ ਦੇਖ ਲਓ ਜੀ, ਪੰਜਾਬ ਨੈਸ਼ਨਲ ਬੈਂਕ ਇੰਗਲੈਂਡ 'ਚ। ਆਹ ਸਾਰੇ ਬੈਂਕ ਦੀ ਕੰਸਟਰਕਸ਼ਨ ਹੋ ਰਹੀ ਹੈ ਸਾਊਥ ਹਾਲ 'ਚ, ਨਵਾਂ ਬਣ ਰਿਹਾ ਪੰਜਾਬ ਨੈਸ਼ਨਲ ਬੈਂਕ। ਅਸੀਂ ਪਹਿਲਾਂ ICICI ਬਣਿਆ। ਨਬੂ, ਇੱਥੇ ਅਕਾਊਂਟ ਜਿਹਨੇ ਬੰਦੇ ਨੇ ਖੁਲਾਉਣਾ ਹੈ, ਉਹਦੇ ਕੋਲ ਪੇਪਰ ਹੋਣੇ ਚਾਹੀਦੇ ਯੂਕੇ ਦੇ, ਕੱਚਾ ਬੰਦਾ ਵੀ ਖੁਲਾ ਸਕਦਾ?
ਪੇਪਰ ਹੋਣੇ ਚਾਹੀਦੇ।
ਅੱਛਾ, ਅੱਛਾ। ਕਿਆ ਇਹ ਵਿਆਜ ਵਿਊਜ ਵੀ ਦਿੰਦੇ ਉਰੇ? FD ਫੂਡੀ ਇੰਡੀਆ ਵਾਂਗ ਹੋ ਜਾਂਦੀ ਕਿ ਉੱਕਣਾ ਕਿਆ ਹਿਸਾਬ ਉਹਦਾ? ਸਭ ਕੁਝ ਇੰਡੀਆ ਵਾਂਗ ਹੈ। ਇੱਧਰ ਗੁਰਦੁਆਰਾ ਸਾਹਿਬ, ਇਹ ਸਾਊਥ ਹਾਲ ਦਾ ਗੁਰਦੁਆਰਾ ਸਾਹਿਬ ਹੈ ਜੀ, ਕਰੋ ਜੀ ਦਰਸ਼ਨ।
ਉਹ ਲਿਖਿਆ ਹੋਇਆ ਪੰਜਾਬੀ।
ਹਾਂ, ਪੰਜਾਬੀ 'ਚ ਲਿਖਿਆ ਹੋਇਆ ਜੀ, ਵਾਹਿਗੁਰੂ।
ਆ ਪੰਜਾਬੀ।
ਇਹ ਸਾਊਥ ਹਾਲ ਸ਼ਹਿਰ ਹੈ। ਹੈਂ? ਆਹ ਦੇ ਇਹ ਸਟੇਸ਼ਨ ਹੈ ਜੀ, ਤੇ ਇੱਥੇ ਦਿਖਾਉਣੇ ਤੁਹਾਨੂੰ ਅਸੀਂ ਸਲੋ ਕਰਕੇ, ਹੌਲੀ ਕਰੀ ਮਾੜੀ ਜਿਹੀ।
ਸਾਊਥ ਹਾਲ ਆ ਦੇਖੋ, ਸਾਊਥ ਹਾਲ ਇੰਗਲਿਸ਼ 'ਚ ਤੇ ਪੰਜਾਬੀ 'ਚ, ਦੂਜੀ ਭਾਸ਼ਾ ਉਰੇ ਪੰਜਾਬੀ ਹੈ ਜੀ। ਹਾਂਜੀ, ਹੁਣ ਅਸੀਂ ਕਰ ਲਿਆ ਬ੍ਰੇਕਫਾਸਟ। ਫਿਰ ਆਹ ਇੰਗਲੈਂਡ ਵਾਲਿਆਂ ਕੋਲ ਮੈਨੂੰ ਲੱਗਦਾ ਫਾਈਨੈਂਸ਼ੀਅਲ ਘੱਟੇ ਆ। ਅਸੀਂ ਬੁਰਸ਼ ਕਰਨਾ ਤਾਂ ਪੇਸਟ ਪੂਸਟ ਹੈ ਨਹੀਂ। ਹੁਣ ਅਸੀਂ ਦੋਹੇ ਜਣੇ ਚੱਲੇ ਮਾਰਕੀਟ। ਸਾਡਾ ਇੱਕ ਬੰਦਾ ਉਹ ਥੋੜਾ ਢਿੱਲਾ ਹੋ ਗਿਆ, ਪੈ ਗਿਆ, ਤੇ ਅਸੀਂ ਦੋਹੇ ਜਣੇ ਚੱਲੇ ਮਾਰਕੀਟ ਨੂੰ ਬੁਰਸ਼ ਲੈਣ, ਪੇਸਟ ਲੈਣ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਮਾਰਕੀਟ ਕੀ ਹਿਸਾਬ ਕਿਤਾਬ ਉਰੇ। ਠੀਕ ਹੈ ਜੀ, ਓਕੇ ਜੀ। ਹਾਂਜੀ, ਇੱਕ ਮਾਰਕੀਟ ਆਏ ਸੀ ਅਸੀਂ ਆਹ ਟੁੱਥਪੇਸਟ ਲੈਣ, ਪਰ ਉਰੇ ਖਾਣ ਪੀਣ ਦਾ ਹੀ ਸਮਾਨ ਆ ਸਾਰਾ। ਆਹ ਸਾਹਮਣੇ ਸਾਡਾ ਹੋਟਲ ਹੈ, ਇਹ ਹੀਥਰੋ ਏਅਰਪੋਰਟ ਦੇ ਨਾਲ ਹੀ ਆ। ਤੁਸੀਂ ਵੀ ਜਿਹਨੇ ਘੁੰਮਣ ਆਉਣਾ ਹੋਇਆ ਲਿਓ, ਵਧੀਆ ਹੋਟਲ ਆ ਸਾਰਾ। ਤੇ ਉਰੇ ਸਾਨੂੰ ਮਿਲਿਆ ਨਹੀਂ ਪੇਸਟ, ਬਾਕੀ ਦੇਖਦੇ ਆ ਹੋਰ ਪਾਸੇ ਪੇਸਟ ਕਿਤੇ ਮਿਲੇ। ਹਾਂਜੀ, ਤੇ ਹੁਣ ਅਸੀਂ ਸਵੇਰੇ ਆਏ ਆ ਪਹਿਲਾਂ ਸਾਊਥ ਹਾਲ, ਰਾਤ ਵੀ ਇਹ ਤੇ ਰਾਤ ਤਾਂ ਹਨੇਰਾ ਸੀ, ਰਾਤ ਦਿਖਿਆ ਨਹੀਂ ਕੁਛ। ਤੇ ਹੁਣ ਆਏ ਆ, ਦੇਖੋ ਆਪਣੇ ਇੰਡੀਅਨ ਵਾਂਗ, ਜਿਵੇਂ ਆਪਣੇ ਇੰਡੀਆ ਉਹ ਨਹੀਂ ਹੁੰਦੇ ਦੁਕਾਨਾਂ, ਬਾਜ਼ਾਰ ਹੁੰਦੇ ਆ ਮੋਰਿੰਡੇ ਦਾ, ਕੁਰਾਲੀ ਦਾ, ਉੱਕਣੀ ਦੁਕਾਨਾਂ ਹੈ, ਜਮਾਂ ਹੀ ਪੰਜਾਬੀ 'ਚ ਲਿਖਿਆ ਵਾ ਸਾਰਾ ਕੁਝ, ਜਮਾਂ ਹੀ ਪੰਜਾਬੀ ਸਭ, ਸਭ ਆਪਣੇ ਸਰਦਾਰ, ਲੱਗਦਾ ਹੀ ਨਹੀਂ ਬਾਹਰਲਾ ਮੁਲਕ। ਸਾਰੇ ਦੇਖੋ ਆ ਗੱਡੀ 'ਚ ਨੰਬਰ ਕਿਸੇ ਨੇ ਧਾਲੀਵਾਲ ਲਿਆ ਵਾ। ਤੇ ਆ ਗੁਰਦੁਆਰਾ ਸਾਹਿਬ ਆਪਣੇ ਇੰਡੀਆ ਵਾਂਗੇ, ਉੱਪਰ ਗੁੰਮਟ ਦਿਖਦੇ ਦੂਰ ਤੇ। ਸਾਊਥ ਹਾਲ ਦਾ ਗੁਰੂ ਘਰ। ਤੇ ਦੁਕਾਨਾਂ ਸਾਰੀਆਂ ਸਭ, ਇਹ ਦੁਕਾਨਾਂ ਆਪਣੇ ਪੰਜਾਬੀਆਂ ਦੀਆਂ ਸਭ ਸਾਰੀਆਂ 'ਚ ਪੰਜਾਬੀ 'ਚ ਲਿਖਿਆ ਵਾ, ਸਿੱਧੂ ਮਾਰਕੀਟ ਲਿਖਿਆ ਵਾ ਕਿਸੇ ਉੱਤੇ। ਜੀ ਆਇਆਂ ਨੂੰ, ਮੀਟ ਝਟਕਾ ਵੀ ਮਿਲਦਾ ਜੀ ਕਹਿੰਦੇ ਉਰੇ। ਆਹ ਦੇਖੋ। ਹਾਂਜੀ, ਆ ਹੁਣ ਸਾਊਥ ਹਾਲ।
ਸਾਊਥ ਹਾਲ ਘੁੰਮ ਰਹੇ ਆ ਮੁੰਡੇ ਕਹਿੰਦੇ।
ਹਾਂ ਜੀ,
ਜਲੇਬੀਆਂ ਖਾਣ ਲੱਗੇ ਆ, ਜਲੇਬੀਆਂ।
ਗਰਮ ਜਲੇਬੀਆਂ ਲੱਗੇ ਖਾਣ।
ਗਰਮ ਗਰਮ ਜਲੇਬੀਆਂ ਜੀ। ਦਿਖਾ ਇੱਧਰ, ਉੱਧਰ ਦਿਖਾ ਜਲੇਬੀਆਂ।
ਦਿਖਾਉਂਦੇ ਆ ਜਲੇਬੀਆਂ। ਆ ਮੁੰਡਾ ਕਹਿੰਦਾ ਜਲੇਬੀਆਂ ਖਾਣੀਆਂ, ਦੁਕਾਨ ਪਰ ਆਏ ਸੀ।
ਜਲੇਬੀਆਂ।
ਆ ਜਮਾਂ ਹੀ ਇੰਡੀਆ ਵਾਂਗ ਦੁਕਾਨ ਹੈ, ਸਾਰਾ ਕੁਝ ਉਵੇਂ ਹੀ ਸੇਮ। ਉਹ ਬਾਈ ਲੱਗਿਆ ਵਾ ਜਲੇਬੀਆਂ ਬਣਾਉਣ, ਉੱਕਣੇ ਹੀ ਕਾਊਂਟਰ ਕੂੰਟਰ।
ਤੱਤੀਆਂ।
ਤੱਤੀਆਂ ਜਲੇਬੀਆਂ ਜੀ, ਗਰਮਾ ਗਰਮ ਹੋ ਗਏ। ਹਾਂ, ਖਾਣ ਲੱਗੇ ਸੀ ਪਾਣੀ ਪੂਰੀ, ਇੰਡੀਆ ਵਾਂਗ ਗੰਨੇ ਦੇ ਰਸ ਰੇਹੜੀ ਪਰ ਲੱਗੇ ਖਾਣ।
ਚਾय ਮਸਾਲਾ, ਵੜਾ ਪਾਓ।
ਤੇ ਆਹ ਸੁਪਰ ਮਾਰਕੀਟ ਹੈ ਜੀ ਹੰਸਲੋ ਚ। ਪੂਰੇ ਇੰਡੀਆ ਵਾਂਗ ਸਟਰੀਟ ਫੂਡ ਆ ਸਾਰਾ, ਹਨਾ?
ਇੰਡੀਆ ਵਾਂਗ ਸਟਰੀਟ ਫੂਡ ਆ ਸਾਰਾ।
ਸਾਰਾ ਚਾਟ ਹਾਊਸ, ਤੁਰਕਿਸ਼ ਕਬਾਬ, ਸਾਰਾ ਐਵੇਂ ਸਟਰੀਟ ਫੂਡ ਆ। ਦੇਖੋ ਮੁੰਬਈ ਸਟਰੀਟ ਫੂਡ ਆ ਦੇ, ਉਹ ਦੂਆ ਫਿਲਮ ਵਾਲੇ।
ਹਾਂਜੀ, ਅੱਜ ਹੈਗਾ ਐਤਵਾਰ ਤੇ ਉੱਠੇ ਅਸੀਂ, ਤਿਆਰ ਤਿਊਰ ਹੋ ਕੇ ਆ ਗਏ ਥੱਲੇ। ਉਹ ਮੁੰਡਾ ਇੰਦਰ ਕੌਫੀ ਲੈਣ ਭੇਜਿਆ। ਇੱਧਰ ਆਪਣਾ ਚਾਚ ਬੈਠਾ ਵੀ, ਤਿਆਰ ਹੋਈ ਬੈਠੇ ਆ। ਤੇ ਅੱਜ ਅਸੀਂ ਉਡੀਕਦੇ ਆ ਮੁੰਡੇ ਨੂੰ, ਪਿੰਡ ਵਾਲੇ ਨੂੰ, ਕਿਉਂਕਿ ਅਸੀਂ ਜਾਣਾ ਹੈ ਲੰਡਨ। ਅਸੀਂ 2 ਵਜੇ ਸਾਡੀ ਟਿਕਟ ਹੈ ਮਿਊਜ਼ੀਅਮ ਦੇਖਣ ਦੀ ਤੇ ਉਹ ਤੇ 5 ਵਜੇ ਲੰਡਨ ਆਈ ਦੀ ਟਿਕਟ ਆ, ਉਹ ਚੰਡੋਲ ਜੇ ਪਰ ਚੜ੍ਹਨਾ। ਤੇ ਹੁਣ ਬੈਠੇ ਆ, ਉਹ ਮੁੰਡਾ ਚਾਹ ਲੈਣ ਗਿਆ ਜੀ, ਕੌਫੀ, ਤੇ ਉਹ ਪੀ ਕੇ ਫਿਰ ਅਸੀਂ ਨਿਕਲਦੇ ਆਂ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਬਲੌਗ ਚ ਅੱਗੇ। ਆਹ ਦੇਖੋ ਚੋਬਰ, ਇਹਨੂੰ ਕਿਹਾ ਤਾਂ ਸੀ ਵੀ ਚਾਹ ਲਿਆ, ਕਾਫੇ ਲਿਆ ਮਾੜੀ ਮੋਟੀ। ਆਹ ਦੇਖੋ ਬਾਟੇ ਕਿੱਡੇ ਕਿੱਡੇ ਭਰਾ ਲਿਆ, ਉਹ ਅਸੀਂ ਪੀਣੀ ਆ, ਨਹਾਉਣਾ ਕਿਤੇ ਇਹਨਾਂ 'ਚ। ਹੈਂ, ਆਪ ਜਿਹੜੀ ਪੀਣ ਵਾਲੀ ਕੋਕ ਤਾਂ ਛੋਟੀ ਲਿਆ ਚੁੰਗਣੀ ਜੀ। ਹਾਂ, ਕਿਆ ਗੱਲ ਆ, ਇਹ ਖੋਲ ਦੂਗੀ ਅੱਖਾਂ ਇਹ? ਚੱਲ ਕਰਦੇ ਆ ਟਰਾਈ। ਲੋ ਜੀ,
ਕਹਿੰਦੇ ਡਬਲ ਛੱਤ ਵਾਲੀ ਬੱਸ 'ਚ ਬਹਿ ਗਏ।
ਡਬਲ ਡੈਕਰ 'ਚ ਬਹਿ ਕੇ ਹੁਣ ਚੱਲੇ ਅਸੀਂ ਮਿਊਜ਼ੀਅਮ ਦੇਖਣ, ਨਾਲ ਆਪਣਾ ਮੁੰਡਾ ਪਿੰਡ ਦਾ। ਤੇ ਅੱਜ ਨਾ ਇਹਨਾਂ ਦਾ ਕੋਈ ਮੈਚ ਮੂਚ ਆ ਫੁੱਟਬਾਲ ਦਾ, ਤਾਂ ਇੰਨੇ ਫਿਰਦੇ ਆ ਉਰੇ ਸੜਕਾਂ ਪਰ, ਬਹੁਤ ਇਕੱਠ ਹੋਇਆ ਵਾ ਅੱਜ। ਤੇ ਊਂ ਵੀ ਸੰਡੇ ਆ। ਇਹ ਕਿਹੜਾ ਸ਼ਹਿਰ ਆ ਨਬੂ?
ਇਹ ਆ ਗਏ ਆਪਾਂ ਈਲਿੰਗ ਵੱਲ ਆ।
ਸਹੀ ਹੈ। ਤੇ ਬੱਸਾਂ ਦੀ ਸਰਵਿਸ ਵੀ ਬਹੁਤ ਹੈ ਨਾ, ਕਿ ਨਹੀਂ? ਮਿੰਟ ਮਿੰਟ ਬਾਅਦ ਬੱਸਾਂ ਆਈ ਜਾਂਦੀਆਂ।
ਬਾਅਦ ਆਈ ਜਾਂਦੀਆਂ।
ਹਾਂਜੀ, ਹੁਣ ਆਪਾਂ ਉਤਰੇ ਆਂ ਬੱਸ ਚੋਂ ਜੀ। ਆ ਹੁਣੀ ਪਹੁੰਚੇ ਆਂ, ਸੜਕ ਪਾਰ ਕਰਨੇ ਨੂੰ ਖੜੇ ਆਂ। ਲਓ ਜੀ, ਹੋ ਗਈ ਹਰੀ। ਆ ਪਹੁੰਚ ਗਏ ਜੀ ਇੱਥੇ ਸਟੇਡੀਅਮ, ਸੌਰੀ, ਮਿਊਜ਼ੀਅਮ ਮੈਡਮ ਤੁਸਾਦ। ਇਹਦੇ ਵਿੱਚ ਕਹਿੰਦੇ ਮੋਮ ਦੇ ਸਟੈਚੂ ਬਣਾਏ ਹੋਏ ਸਾਰਿਆਂ ਦੇ, ਆਪਣੇ ਪੰਜਾਬ ਦੇ, ਆਪਣੇ ਭਾਰਤ ਦੇ ਵੀ ਬਣਾਏ ਹੋਏ ਆ ਲੋਕਾਂ ਦੇ। ਦੇਖਦੇ ਆਂ, ਵੈਸੇ ਅਸੀਂ ਥੋੜ੍ਹੇ ਲੇਟ ਹੋ ਗਏ ਅਪਾਇੰਟਮੈਂਟ ਤੋਂ, ਦੇਖਦੇ ਆਂ ਸਾਨੂੰ ਜੇ ਅੰਦਰ ਵਾੜਦੇ ਆ, ਨਹੀਂ ਫਿਰ ਅਸੀਂ ਮੁੜ ਜਾਣਾ ਵਾਪਸ। ਬੰਦੇ ਪਹੁੰਚ ਗਏ, ਦੇਖੋ।
ਉਹ ਛੋਟਾ ਹੋਊਗਾ।
ਲੋ ਜੀ, ਆ ਗਏ। ਕਿਆ ਲਿਖਿਆ ਵਾ? ਕਹਿੰਦੇ 250 ਸਾਲ ਹੋ ਗਏ ਇਹਨੂੰ ਬਣੇ ਨੂੰ ਨਾ। ਚਲੋ, ਹੁਣ ਲੱਗੇ ਅਸੀਂ ਪੌੜੀਆਂ ਚੜ੍ਹਨ ਇੱਥੇ। ਤੁਹਾਨੂੰ ਦਿਖਾਉਂਦੇ ਆ ਸਾਰਾ ਇਹ। ਅੱਜ ਦੇਖਣ ਲੱਗੇ ਪਹਿਲੀ ਵਾਰ, ਛੋਟੇ ਹੁੰਦੇ ਜਦ ਦੇ ਸਕੂਲਾਂ 'ਚ ਪੜ੍ਹਦੇ ਆ, ਜਦ ਦੇ ਹੀ ਸੁਣਦੇ ਆ ਵੀ ਉੱਥੇ ਇਹ ਹੈਗਾ ਇੱਕ ਮਿਊਜ਼ੀਅਮ ਜਿੱਥੇ ਬੰਦੇ ਬਣਾਏ ਹੋਏ ਆ ਮੋਮ ਦੇ। ਆਹ ਕਿਹੜਾ ਐਕਟਰ ਹੈ ਚਾਚਾ? ਆ ਵੀ ਐਕਟਰ ਇੱਕ, ਪਤਾ ਨਹੀਂ ਕਿਹੜਾ।
ਹਾਂਜੀ, ਇਹ ਵੜ ਗਏ ਅੰਦਰ। ਆ ਦੇਖ ਲਓ ਫੋਟੋਆਂ ਖਿੱਚਦੇ ਆ, ਪਰ ਮੋਮ ਦੀ ਆ, ਅਸਲੀ ਨਹੀਂ ਹੈਗੀ। ਹਾਂ, ਮੋਮ ਦੀ ਉਹ ਸੱਚੀਓ। ਆ ਫੋਟੋਆਂ ਖਿੱਚ ਹੁੰਦੀਆਂ। ਓਕੇ ਓਕੇ, ਰੈੱਡ ਕਾਰਪੇਟ ਐਨ ਵੜਦੇ ਨੂੰ। ਬੰਦੇ ਪਹਿਲਾਂ ਲੰਘ ਗਏ ਅੱਗੇ, ਮੈਂ ਕਿਹਾ ਚਲ ਵੀਡੀਓ ਬਣਾ ਕੇ ਲੈ ਕੇ ਜਾਂਦੇ ਆ। ਆ ਦੇਖੋ, ਉਹ ਰੌਕ ਬਣਾਇਆ ਵਾ। ਆ ਦੀਪਿਕਾ ਪਾਦੂਕੋਨ ਜਮਾਂ ਹੀ ਅਸਲੀ ਲੱਗਦੀ ਆ। ਹਾਂ, ਉੱਧਰ ਬਣਾਈ ਵੀ ਆ। ਅਮਿਤਾਭ ਬੱਚਨ ਵੀ ਖੜਾ, ਲੰਬੂ। ਆ ਇੰਗਲੈਂਡ ਦਾ ਜੀ ਮਹਾਨ ਖਿਲਾੜੀ ਆ ਡੇਵਿਡ ਬੈਕਮ, ਤੇ ਉਹਦਾ ਪੁੱਤ ਹੈ ਉਹ ਬੱਲਾ ਬੈਕਮ ਆ। ਝੋਟਿਆ, ਕਿਆ ਹਾਲ ਹੈ? ਉਹ ਮੈਨੂੰ ਲੱਗਦਾ ਕੁੜੀ ਆ ਉਹ ਰਿਹਾਨਾ, ਜਿਹੜੀ ਅੰਬਾਨੀ ਹੋਰਾਂ ਦੇ ਵਿਆਹ 'ਚ ਜਿਹਨੇ ਖਾੜਾ ਲਾਇਆ ਤਾ ਉਹ ਆਹ। ਆਹ ਕੀ ਚੀਜ਼ ਕਰਦੇ ਚਾਚਾ? ਇਹ ਮੈਨੂੰ ਲੱਗਦਾ ਉਹ ਕਰਦੇ ਆ ਕੰਸਟਰਕਸ਼ਨ ਵਰਕ। ਉਹ ਦੇਖੋ, ਐਕਣਾ ਹੁੰਦਾ ਤਾਂ ਅੱਗੇ ਜਾਂ ਮਸ਼ੀਨਾਂ ਨਹੀਂ ਹੁੰਦੀਆਂ ਦੀਆਂ। ਇੱਧਰ ਆ ਕੋਈ ਚੱਲਦੀ ਆ, ਆ ਬੋਰ ਬੂਰ ਕਰਦੇ ਲੱਗਦੇ ਆ। ਆ ਦੇ ਇੱਧਰ ਵੀ ਖੜਾ। ਇਹ ਪ੍ਰਕਾਰ ਦਿਖਾਉਂਦਾ। ਹਾਂ।
Ever since the Battle of Trafalgar, Lord Nelson has kept one eye on celebrations.
Queen Victoria ruled for over 60 years, giving her name to the Victorian Age. The spirit of London was immortalised by Charles Dickens. London, heart of the empire, stood firm against the assault of two world wars.
ਆ ਵਰਲਡ ਵਾਰ ਦੇ ਟਾਈਮ ਦੀਆਂ ਮੈਨੂੰ ਲੱਗਦਾ ਵੀ। ਓਏ ਬਾਬਾ ਸੁੱਤਾ ਪਿਆ ਇੱਕ।
Oi, oi, oi! I'm about to take your photo. Oi, oi, oi! I'm about to take your photo. Oi, oi, oi! I'm about to take your photo. Oi, oi, oi! I'm about to take your photo.
ਆ ਦੇ ਅਸੀਂ ਆ ਗਏ। ਆ ਇੰਦਰ ਆ ਗਿਆ, ਦੇਖ।
These are the sights, the sounds, the colours, and the joy of the spirit of London.
ਇੱਕ ਆਹ ਇਹਨਾਂ ਨੇ ਅਨੋਖੀ ਚੀਜ਼ ਬਣਾਈ ਵੀ ਹੈ ਜੀ, ਸੈੱਟ ਬਣਾਏ ਹੋਏ ਨੇ ਸਾਰੇ ਪੁਰਾਣੀ ਫਿਲਮਾਂ ਦੇ। ਆਹ ਜਿੱਕਣਾ ਰੇੜੂਆ ਰੂੜੂਆ ਪਿਆ ਆ, ਬਾਬਾ ਜਿਹਾ ਅਖਬਾਰ ਪੜ੍ਹਦਾ, ਨਾਲੇ ਹਿੱਲੀ ਜਾਂਦਾ। ਆਹ ਖੂਨ ਹੋ ਗਿਆ ਤਾ, ਕਤਲ ਹੋ ਗਿਆ ਤਾ ਉਰੇ। ਇੱਥੇ ਤਾਂ ਦਿਖਦਾ ਹੀ ਨਹੀਂ ਜੀ ਕੁਛ। ਜਿਵੇਂ ਫਿਲਮਾਂ 'ਚ ਗਲੀਆਂ ਨਹੀਂ ਹੁੰਦੀਆਂ, ਉੱਕਣਾ ਬਣਾਇਆ ਵਾ ਇਹਨਾਂ। ਹਨੇਰਾ ਆ ਗਿਆ ਜੀ ਇੱਥੇ ਬਹੁਤ ਅੱਗੇ। ਜਮੀ ਪੁਰਾਣੀ ਫਿਲਮਾਂ ਦਾ ਸੈੱਟ ਬਣਾਇਆ ਵਾ ਦੇਖੋ। ਹੈਂ ਜੀ? ਅੱਛਾ, ਇੱਥੇ ਹੋ ਗਿਆ ਸੀ, ਹੈਂ?
ਐਸਿਡ ਮਾਰ ਕੇ ਬੰਦੇ ਮਾਰਦੇ ਸੀ।
ਅੱਛਾ, ਐਸਿਡ ਮਾਰ ਕੇ ਬੰਦੇ ਸੁੱਟ ਦਿੰਦੇ। ਉਹ ਨਾ ਖੋਲ੍ਹ ਲਈਂ ਕਿਤੇ ਆਪਣੇ ਪਰ ਤੇਜ਼ਾਬ ਸੁੱਟ ਦੇਵੇ ਸੱਚੀ। ਇਹ ਇੱਥੇ ਕਤਲ ਕਰ ਦਿੰਦੇ ਸੀ ਕਹਿੰਦੇ ਬੰਦਿਆਂ ਦਾ ਪੁਰਾਣੇ ਆਏਂ। ਆਹ ਦੇਖੋ, ਆਹ ਬੰਦੇ ਜਿਹੜੇ ਬੰਦਿਆਂ ਨੂੰ ਮਾਰਦੇ ਤੇ ਐਂ, ਆਹ ਦੇਖੋ, ਐਂ ਉਹਦੇ ਵਿੱਚ ਤੇਜ਼ਾਬ 'ਚ ਕਹਿੰਦੇ ਸੁੱਟ ਸੁੱਟ ਦਿੰਦੇ ਸੀ। ਮਤਲਬ ਡਰਾਵਣਾ ਜਿਹਾ ਸੈੱਟ ਬਣਾਇਆ ਵਾ ਕਿਸੇ ਫਿਲਮ ਦਾ। ਆਹ ਦੇਖੋ ਸਾਰਾ ਸਮਾਨ। ਆਹ ਦੇਖੋ, ਇੱਥੇ ਗੰਡਾਸੇ ਨਾਲ ਵੱਢ ਦਿੰਦੇ ਤੇ ਬੰਦੇ। ਆਹ ਦੇਖੋ, ਖੂਨ ਏ ਖੂਨ ਹੋਇਆ ਪਿਆ। ਇੱਧਰ ਭੱਠੀ ਦੀ ਹੁੰਦੀ ਤੀ, ਭੱਠੀ ਚੱਲਦੀ। ਆਹ ਦੇਖੋ ਇਹਦਾ। ਤੇ ਅੱਗੇ ਕੀ ਲਿਖਿਆ ਵਾ? ਪ੍ਰਿਜ਼ਨ ਦਿਸ ਵੇ। ਅੱਛਾ, ਇੱਧਰ ਨੂੰ ਜੇਲ੍ਹ ਹੈ ਜੀ। ਆ ਜਾਓ। ਇਹ ਤਾਂ ਹਨੇਰਾ ਬਹੁਤ ਹੈ, ਦਿਖਦਾ ਹੀ ਕੁਛ ਨਹੀਂ ਹੈਗਾ। HM prison, ਇੱਥੇ ਜੇਲ੍ਹ ਹੋਣੀ ਕੋਈ। ਤਾਂ ਖਤਰਨਾਕ, ਇਹ ਕੂਕਾਂ ਰੌਲੀਆਂ ਉੱਕਣੀ ਪੈਂਦੀਆਂ। ਆਹ ਜੇਲ੍ਹ ਹੈ ਜੀ। ਹਾਂ ਬੱਲਾ, ਜੇਲ੍ਹ 'ਚ ਖੜ੍ਹੇ ਆ। ਹਾਂ ਬਾਈ, ਕਿਆ ਹਾਲ ਹੈ?
ਦੇਖਿਆ ਵਾ ਡੈਨਿਸ਼।
ਹਾਂ, ਇਹਦਾ ਸਾਰਾ ਕੁਛ ਹੈ। ਆਹ ਜੇਲ੍ਹਾਂ, Ruth Ellis hanged for murder. Aunty ਵੀ ਮਾਰਤੀ ਤੀ ਕਹਿੰਦੇ ਉਰੇ।
May Lord have mercy on your soul.
ਬੱਲਾ ਬੱਲਾ, ਦੁਬਾਰੇ ਦਿਖਾਈਏ।
What fools the police are. I love my work, and I shall not stop.
ਆਹ ਦੇਖੋ, ਅੱਛਾ।
The next thing
ਬਾਏ ਵੇ ਬੰਦੇ ਕਹਿੰਦੇ ਟੰਗ ਦੇ ਦੇ ਜੀ ਉਰੇ।
I'll clip the lady's ears off.
ਆਹ ਦੇਖੋ, ਐਂ ਸਿਰ ਵੱਢ ਵੱਢ ਕੇ ਰੱਖ ਦਿੱਤੇ। ਹਾਂ, ਇੱਥੇ ਵਧੀਆ ਜਗ੍ਹਾ। ਹੁਣ ਕਿੱਥੇ ਇੰਦਰ ਉੱਪਰ ਚੜ੍ਹਨਾ? ਜਿੱਥੇ ਤੋਂ ਆਪਾਂ ਵੜੇ ਤੇ ਨਾ। ਦੇਖੋ। ਹਾਂਜੀ, ਆ ਫਿਰ ਪਹੁੰਚ ਗਏ ਜੀ ਅਸੀਂ ਉਰੇ ਹੁਣ ਮੁੰਡੇ ਸਾਰੇ।
ਪੱਕਾ ਕਰ ਲਾ ਜੇ।
ਤੇ ਆਹ ਪੈਲਸ ਹੈ ਜੀ, ਬਕਿੰਘਮ ਪੈਲਸ। ਕਿਹਦਾ ਪੈਲਸ ਹੈ? ਰਾਣੀ ਦਾ ਇਹ? ਰਾਣੀ ਦਾ ਪੈਲਸ ਹੈ ਕਹਿੰਦੇ ਜੀ।
ਮਰ ਗਈ।
ਤੇ ਉਹ ਹੁਣ ਪੂਰੀ ਹੋ ਲਈ ਜੀ। ਆਹੋ, ਪੂਰੀ ਹੋ ਲਈ ਹੁਣ, ਪੂਰੀ ਹੋ ਲਈ ਹੁਣ, ਕਿਆ ਕਹੀਏ ਹੋਰ। ਤੇ ਹੁਣ ਰਾਜਾ ਉਹਦਾ ਮੁੰਡਾ ਹੈ ਨਾ, ਕਿਆ ਨਾਂ ਉਹਦਾ? ਪ੍ਰਿੰਸ ਚਾਰਲਸ।
ਚਾਰਲਸ।
ਹਾਂ, ਉਹ ਤੁਸੀਂ ਗੂਗਲ ਕਰ ਲਿਓ ਭਾਵੇਂ, ਸਾਨੂੰ ਨਾਂ ਨਹੀਂ ਪਤਾ ਜੀ ਇੰਨੇ, ਅਸੀਂ ਕਿਹੜੇ ਪ੍ਰੋਫੈਸ਼ਨਲ ਵਲੌਗਰ ਆ।
ਆਪ ਰਿਸਰਚ ਕਰਿਓ।
ਇਹਦੇ ਅੰਦਰ ਹੀਰਾ ਵੀ ਉਰੀ ਰੱਖਿਆ ਵਾ। ਅੱਛਾ, ਉਹ ਹੋਰ ਪਾਸੇ ਕਹਿੰਦੇ ਹੀਰਾ ਹੂਰਾ, ਉਹ ਵੀ ਅਸੀਂ ਚੱਲ ਦੱਸੂਗੇ।
ਉਹ ਤਾਂ ਅਸੀਂ ਚੱਕਾਂਗੇ, ਫਿਰ ਤੁਹਾਨੂੰ ਵਲੌਗ ਸ਼ੇਅਰ ਕਰਾਂਗੇ।
ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਜਾਂ ਕਾਂਡ ਹੋਣਾ ਹੀਰੇ ਦਾ ਅੱਜ।
ਅੱਜ ਕਾਂਡ ਹੋ ਜਾਣਾ ਹੀਰੇ ਦਾ।
ਹਾਂਜੀ, ਹੁਣ ਅਸੀਂ ਤੁਰ ਕੇ ਆ ਗਏ ਉੱਧਰ ਤੇ ਪੈਲਸ ਕੰਨੀ ਤੇ, ਤੇ ਸੜਕ ਪਾਰ ਕਰਨੇ ਨੂੰ ਖੜ੍ਹੇ ਆਂ। ਆਹ ਹੈਗਾ ਜੀ ਕਾਲਜ ਕੋਈ, ਮਕੈਨੀਕਲ ਇੰਜੀਨੀਅਰ ਬਣਦੇ ਆ ਉਰੇ ਮੁੰਡੇ ਕਹਿੰਦੇ ਪੜ੍ਹ ਕੇ। ਚਲੋ, ਤੇ ਅਸੀਂ ਹੁਣ ਉੱਥੇ ਜਾਣਾ ਉਹ ਬਿਗ ਬੈਨ ਕੋਲ ਟਾਈਮ ਦੇਖਣ, ਤੇ ਫੇਰ ਅਸੀਂ ਦੇਖਣਾ ਦੂਜਾ ਪੁਲ ਜਾ ਜਿਹੜਾ ਖੁੱਲ੍ਹਦਾ ਲੰਡਨ ਬ੍ਰਿਜ, ਫੇਰ ਅਸੀਂ ਚੰਡੋਲ ਦੇਖਣ ਜਾਣਾ। ਚਲੋ, ਆੜੀ ਹਰੀ ਹੋ ਗਈ। ਆ ਮੁੰਡੇ, ਇਹ ਸਾਨੂੰ ਆਪਣਾ ਮਿੱਤਰ ਆ ਜਿਹੜੇ ਘੁਮਾ ਰਹੇ ਆ। ਆ ਇੰਦਰ ਆ ਮੁੰਡਾ, ਇਹ ਵੀ ਇਟਲੀ ਤੇ ਆਇਆ ਬਈ ਇਹ।